ਕੀ ਹਕੀਕਤ ਇਸ ਦੁਨੀਆ ਦੀ, ਇਹ ਹੈ ਝੂਠਾ ਸਭ ਅਫਸਾਨਾ। ਜਿਸ ਦੇ ਉੱਤੇ ਤੂੰ ਮਰ ਮਰ ਜਾਵੇਂ, ਉਹ ਸਾਰਾ ਮਾਲ ਬੇਗਾਨਾ। ਦੁਨੀਆਦਾਰੀ ਨਿਰੀ ਖਵਾਰੀ, ਤੇ ਇਹ ਦੁਨੀਆ ਬੰਦੀ ਖਾਨਾ। ਉਹ ਬੁੱਲ੍ਹਿਆ ਜੇ ਚਾਹੁੰਨਾ ਏ ਛੁਟਕਾਰਾ, ਤੇ ਬਣ ਜਾ ਮਸਤ ਦੀਵਾਨਾ, ਹਾਏ ਬਣ ਜਾ ਮਸਤ ਦੀਵਾਨਾ। ਤੇ ਇਸ਼ਕ ਖ਼ੁਦਾ ਦਾ ਸੋਹਣਾ ਮੰਦਰ, ਕੋਈ ਵਿਰਲਾ ਅੰਦਰ ਜਾਵੇ। ਜੋ ਦਰਵਾਜ਼ਾ ਜਾਵੇ ਲੰਘ ਮੁਰੀਦਾ, ਮੁੜ ਵਾਪਸ ਕਦੇ ਨਾ ਆਵੇ, ਹਾਏ ਮੁੜ ਵਾਪਸ ਕਦੇ ਨਾ ਆਵੇ। ਤੇ ਲੱਖ ਕੰਜਰਾਂ ਦੀ ਸੇਵਾ ਕਰੀਏ, ਉਹ ਕਦੀ ਨਹੀਂ ਰੱਜਦੇ। ਬੋਹੜ ਕਿੱਕਰ ਦੀ ਗੋਡੀ ਕਰੀਏ, ਹਾਏ ਅੰਬ ਕਦੀ ਨਹੀਂ ਲੱਗਦੇ। ਬੁੱਲ੍ਹਿਆ ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਕਹਿੰਦਾ, ਕਰਕੇ ਪਿਆਰ ਨਿਭਾਉਣਾ ਔਖਾ। ਹਰ ਕੋਈ ਦੁੱਖਾਂ ਤੇ ਹੱਸ ਲੈਂਦਾ ਏ, ਕਿਸੇ ਦਾ ਦਰਦ ਵੰਡਾਉਣਾ ਔਖਾ। ਤੇ ਗੱਲਾਂ ਨਾਲ ਨਹੀਂ ਰੁਤਬੇ ਮਿਲਦੇ, ਜੋਗੀ ਭੇਸ ਵਟਾਉਣਾ ਔਖਾ। ਤੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਲੋਕਾਂ ਨੂੰ ਸਮਝਾਉਣਾ ਔਖਾ। ਉਹ ਬੁੱਲ੍ਹਿਆ ਲੋਕਾਂ ਨੂੰ ਸਮਝਾਉਣਾ ਔਖਾ। ਤੇ ਝੂਠੇ ਹਾਸੇ ਹੱਸਦੇ ਲੋਕੀ, ਭੇਦ ਨਾ ਦਿਲ ਦਾ ਦੱਸਦੇ ਲੋਕੀ। ਚੰਗੇ ਵਕਤ ਦੇ ਸੰਗੀ ਸਾਥੀ, ਤੇ ਬੁਰੇ ਵਕਤ ਤੋਂ ਨੱਸਦੇ ਲੋਕੀ, ਹਾਏ ਬੁਰੇ ਵਕਤ ਤੋਂ ਨੱਸਦੇ ਲੋਕੀ। ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵਾਂਗੇ। ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵਾਂਗੇ ਫਿਰ ਰੋਵਾਂਗੇ। ਕਬੀਰਾ ਤੇਰੀ ਝੌਂਪੜੀ, ਗਲ ਕੱਟਿਆਂ ਕੇ ਪਾਸ। ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਤੇ ਲਿਸ਼ਕ ਪੁਸ਼ਕ ਨਾ ਵੇਖ ਅੜਿਆ, ਵੇਖ ਨਾ ਸੁੰਦਰ ਮੁਖੜੇ। ਹਰ ਮੁਖੜੇ ਦੇ ਅੰਦਰ ਦਿਲ ਹੈ, ਹਰ ਦਿਲ ਦੇ ਅੰਦਰ ਦੁੱਖੜੇ।
ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ ਤੇ ਕਿਸੇ ਦੀ ਕੱਲ੍ਹ ਬਣਦੀ ਏ। ਕੋਈ ਆਖਦਾ ਰੱਬ ਦਾ ਰੂਪ ਇਸ ਨੂੰ, ਕੋਈ ਰੱਬ ਦਾ ਇਹਨੂੰ ਵਜ਼ੀਰ ਆਖੇ। ਰੱਬ ਵੀ ਉਹਨੂੰ ਮੋੜ ਨਹੀਂ ਸਕਦਾ, ਗੱਲ ਮੌਜ ਵਿੱਚ ਜਿਹੜੀ ਫਕੀਰ ਆਖੇ। ਤੇ ਕਿਸੇ ਦੇ ਨਾਲ ਵਫਾ ਨਾ ਕੀਤੀ, ਇਸ ਦੁਨੀਆ ਬੇਇਤਬਾਰੀ। ਨਾ ਕੋਈ ਮਹਿਬੂਬ ਰਿਹਾ ਇੱਥੇ ਤੇ ਨਾ ਰਹੀ ਕਿਸੇ ਦੀ ਸਰਦਾਰੀ। ਇੱਥੇ ਕਿਸੇ ਦਾ ਪੈਰ ਨਾ ਲੱਗੇ ਤੇ ਸਭ ਤੁਰ ਗਏ ਨੇ ਵਾਰੋ ਵਾਰੀ। ਉਹ Bulleh Shah, ਇੱਥੇ ਦਿਲ ਨਾ ਲਾਵੀਂ, ਉਹ ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ। ਹਾਏ, ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ। ਨਾ ਇਹ ਮਾਲ ਖਜ਼ਾਨੇ ਤੇਰੇ, ਨਾ ਇਹ ਹੁਸਨ ਜਵਾਨੀ ਤੇਰੀ। ਜਿਸ ਦਾ ਮਾਲ ਉਸੇ ਲੈ ਜਾਣਾ, ਉਹ ਤੈਨੂੰ ਐਵੇਂ ਹਿਰਸ ਵਤੇਰੀ। ਤੇ ਪਰਾਈ ਸ਼ੈ ਦਾ ਮਾਨ ਕੀ ਕਰਨਾ, ਉਹ ਜਿਹੜੀ ਨਾ ਤੇਰੀ ਨਾ ਮੇਰੀ। ਆਜ਼ਮ ਸਭ ਕੁਝ ਛੱਡ ਛਡਾ ਕੇ, ਓਏ ਅਸਾਂ ਜਾ ਵੜਨਾ ਵਿੱਚ ਢੇਰੀ। ਹਾਏ, ਅਸਾਂ ਜਾ ਵੜਨਾ ਵਿੱਚ ਢੇਰੀ। ਤੇ ਮਰ ਗਏ ਬੰਦੇ ਰੋਟੀ ਪਿੱਛੇ, ਸਾਰੇ ਫੰਦੇ ਰੋਟੀ ਪਿੱਛੇ। ਹਾਲ ਨੇ ਮੰਦੇ ਰੋਟੀ ਪਿੱਛੇ, ਈਮਾਨ ਨੇ ਗੰਦੇ ਰੋਟੀ ਪਿੱਛੇ। ਉਲਟੇ ਧੰਦੇ ਰੋਟੀ ਪਿੱਛੇ, ਤੇ ਕਾਨੂੰਨ ਨੇ ਅੰਧੇ ਰੋਟੀ ਪਿੱਛੇ। ਹਾਏ, ਕਾਨੂੰਨ ਨੇ ਅੰਧੇ ਰੋਟੀ ਪਿੱਛੇ। ਤੇ ਸਦਾ ਨਾ ਆਕੜ ਲਿਬਾਸ ਚ ਰਹਿੰਦੀ, ਤੇ ਛੰਡ ਛੰਡ ਪੱਲੇ ਝਾੜਾਂ। ਮੌਜਾਂ ਕਰਦਿਆਂ ਉਮਰ ਬੀਤ ਗਈ, ਅਖੀਰ ਤੇ ਟੱਕਰਾਂ ਮਾਰਾਂ। ਬੇਪਰਵਾਹ ਹੋ ਇੱਜ਼ਤਾਂ ਨੂੰ, ਕਿਸੇ ਖੂੰਜੇ ਨਾ ਲਾ ਲਵੀਂ। ਨੀਵੇਂ ਹੋ ਹੋ ਦੇਖੀਂ ਸੱਜਣਾ, ਕਿਤੇ ਕਦਰਾਂ ਨਾ ਗਵਾ ਲਵੀਂ। ਤੇ ਦੁਨੀਆ ਵਿੱਚ ਰੱਖ ਫਰੀਦਾ, ਕੁਝ ਐਸਾ ਬਹਿਣ ਖਲੋਣ। ਕੋਲ ਹੋਈਏ ਤਾਂ ਹੱਸਣ ਲੋਕੀ, ਤੇ ਤੁਰ ਜਾਈਏ ਤਾਂ ਰੋਣ। ਉਹ Bulleh Shah, ਇੱਥੇ ਸਭ ਮੁਸਾਫਰ, ਕਿਸੇ ਨਾ ਇੱਥੇ ਰਹਿਣਾ। ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ ਪੈਣਾ। ਜਿਸ ਵਿਹੜੇ ਜਾਇਆਂ ਇੱਜ਼ਤ ਨਾ ਲੱਭੇ, ਉਸ ਵਿਹੜੇ ਪੈਰ ਕਦੀ ਪਾਈਦਾ ਨਹੀਂ।
ਜਿਹੜਾ ਹੋਵੇ ਢਿੱਡ ਦਾ ਪਲੀਤ ਬੰਦਾ, ਉਸ ਨੂੰ ਕੋਲ ਕਦੇ ਵੀ ਬਿਠਾਈਦਾ ਨਹੀਂ। ਮੁਨਾਫਕ ਤੇ ਸੱਪ ਨੇ ਇੱਕ ਬਰਾਬਰ, ਤੇ ਸੱਪਾਂ ਨੂੰ ਕਦੇ ਦੁੱਧ ਪਿਲਾਈਦਾ ਨਹੀਂ। ਜਿਹੜਾ ਪਿਆਰ ਦੀ ਕਦਰ ਨੂੰ ਨਾ ਸਮਝੇ, ਪਿਆਰ ਉਸ ਬੇਕਦਰੇ ਨਾਲ ਪਾਈਦਾ ਨਹੀਂ। ਉਹ ਜਿਸ ਮਹਿਫਲ ਵਿੱਚ ਤੁਹਾਡੀ ਲੋੜ ਹੀ ਨਹੀਂ, ਜਿਸ ਮਹਿਫਲ ਵਿੱਚ ਤੁਹਾਡੀ ਲੋੜ ਹੀ ਨਹੀਂ, ਉਸ ਮਹਿਫਲ ਵਿੱਚ ਕਦੀ ਜਾਈਦਾ ਨਹੀਂ। ਉਹ ਬੁੱਲ੍ਹਿਆ, ਉਸ ਮਹਿਫਿਲ ਵਿੱਚ ਕਦੀ ਜਾਈਦਾ ਨਹੀਂ। ਛੱਡ ਪੱਲਾ ਫਕੀਰੀ ਦਾ, ਬਸ ਸੱਚਾ ਰੂਪ ਫਕੀਰੀ ਦਾ। ਇਹ ਭੇਤ ਫਕੀਰੀ ਪਾ ਅੜਿਆ, ਇਸ ਮਨ ਨੂੰ ਮਾਰ ਮੁਕਾ ਅੜਿਆ। ਸਾਡੇ ਬੁੱਲ੍ਹੇ ਨੇ ਫਰਮਾਇਆ ਏ ਤੇ ਇਸ ਗੁੰਝਲ ਨੂੰ ਸੁਲਝਾਇਆ ਏ। ਜਿਹੜਾ ਨਫਸ ਨੂੰ ਲੀਰੋ ਲੀਰ ਕਰੇ, ਉਹਨੂੰ ਸੋਹਣਾ ਰੱਬ ਫਕੀਰ ਕਰੇ, ਉਹਨੂੰ ਸੋਹਣਾ ਰੱਬ ਫਕੀਰ ਕਰੇ। ਤੇ ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੇ ਕੱਚੇ। ਤੈਥੋਂ ਚੰਗੀ ਕੰਜਰੀ ਬੰਦਿਆ, ਧੁਰ ਅੰਦਰੋਂ ਜੋ ਨੱਚੇ। ਤੇ ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇਂ ਮੇਰਾ ਮੇਰਾ, ਕੀ ਲੈ ਆਇਆ ਸੀ ਇੱਥੇ, ਉਹ ਦੱਸ ਕੀ ਬੁੱਲ੍ਹਿਆ ਤੇਰਾ। ਉਹ bulleh shah, ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ। ਤੂੰ ਤੂੰ ਕਰਕੇ ਜਿੱਤ ਗਏ ਸੀ ਤੇ ਮੈਂ ਮੈਂ ਕਰਕੇ ਹਾਰੇ। ਤੈਨੂੰ ਮੰਗਣਾ ਨਾ ਆਵੇ ਗੁਰ ਪੀਰ ਕੀ ਕਰੇ, ਉਹ ਮੱਥਾ ਟੇਕਣਾ ਨਾ ਆਵੇ ਤਾਂ ਫਕੀਰ ਕੀ ਕਰੇ। ਬਿਨਾਂ ਮਲਾਹ ਦੇ ਕਾਹਦੀਆਂ ਕਸ਼ਤੀਆਂ, ਬਿਨਾਂ ਮੁਰਸ਼ਿਦ ਦੇ ਕਾਹਦੀਆਂ ਹਸਤੀਆਂ। ਰੂਹਾਂ ਦਾ ਮੁੱਲ ਹੀ ਬਸ ਸਾਹਿਬ ਦੇ ਦਰ ਪੈਂਦਾ, ਬਾਕੀ ਸਭ ਹਸਤੀਆਂ ਬਸਤੀਆਂ ਹਾਏ ਮਿੱਟੀ ਤੋਂ ਵੀ ਸਸਤੀਆਂ। ਟੁੱਟਦੀ ਜਦ ਡੋਰ ਸਾਹਾਂ ਦੀ, ਲੋਕੀ ਨਾ ਥੱਕਣ ਸੁਲਾਉਂਦੇ। ਜਿਉਂਦਿਆਂ ਨੂੰ ਕੋਈ ਨਾ ਪੁੱਛਦਾ, ਮਰਿਆਂ ਤੇ ਪਾਠ ਕਰਾਉਂਦੇ। ਤੇ ਮੰਗ ਕੇ ਖਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਬਾਝ ਇਸ਼ਕ ਦੇ ਕਾਬੇ ਜਾਈਏ, ਉਹ bulleh shah ਪੈਂਡਾ ਹੁੰਦਾ, ਹੱਜ ਨਹੀਂ ਹੁੰਦਾ। ਜਿੱਤ ਜਿੱਤ ਕੇ ਉਮਰਾਂ ਗਾਲੀਆਂ, ਹੁਣ ਤੇ ਹਾਰ ਫਕੀਰਾ। ਓਏ ਜਿੱਤੀ ਦਾ ਮੁੱਲ ਇੱਕ ਕਸੀਰਾ ਤੇ ਹਾਰੀ ਦਾ ਮੁੱਲ ਹੀਰਾ।
ਬੈਠਾ ਆਲਮ ਲੈ ਕੇ ਕਿਤਾਬਾਂ, ਅੱਖਰਾਂ ਵੱਲ ਤਾਂ ਵੇਖਦਾ ਹੀ ਨਹੀਂ। ਜੰਗਲ ਬੇਲੇ ਲੱਭੇ ਰੱਬ ਨੂੰ, ਆਪਣੇ ਦਿਲ ਅੰਦਰ ਤਾਂ ਵੇਖਦਾ ਹੀ ਨਹੀਂ। ਹਏ ਆਪਣੇ ਦਿਲ ਅੰਦਰ ਤਾਂ ਵੇਖਦਾ ਹੀ ਨਹੀਂ। ਮੁੱਦਤਾਂ ਦੀ ਕਮਾਈ ਦੀ ਢੇਰੀ ਉਸ ਦੇ ਲੇਖੇ ਲਾਉਣੀ ਪੈਂਦੀ ਏ। ਤੂੰ ਹਜੇ ਮੈਂ ਦੇ ਰੌਲੇ ਵਿੱਚ ਫਸਿਆ ਏ, ਇੱਥੇ ਤਾਂ ਤੂੰ ਵੀ ਗਵਾਉਣੀ ਪੈਂਦੀ ਏ। ਅਸੀਂ ਯਾਰੀ ਯਾਰੀ ਕਰਦੇ ਰਹੇ ਤੇ ਉਹ ਵਕਤ ਗੁਜ਼ਾਰੀ ਕਰਦੇ ਰਹੇ। ਅਸਾਂ ਜਾਨ ਤੋਂ ਵੱਧ ਕੇ ਪਿਆਰ ਕੀਤਾ, ਉਹ ਦੁਨੀਆਦਾਰੀ ਕਰਦੇ ਰਹੇ। ਤੇ ਮਰਨਾ ਮਰਨਾ ਹਰ ਕੋਈ ਆਖੇ, ਮੈਂ ਵੀ ਆਖਾਂ ਮਰਨਾ। ਜਿਸ ਮਰਨੇ ਵਿੱਚ ਯਾਰ ਨਾਰਾਜ਼ੀ, ਉਹ ਬੁੱਲ੍ਹਿਆ ਉਸ ਮਰਨੇ ਦਾ ਕੀ ਕਰਨਾ। ਮਿਲਦਾ ਉਹੀ ਜੋ ਮੁਕੱਦਰਾਂ 'ਚ ਹੁੰਦਾ, ਬੰਦਾ ਬੰਦੇ ਤੋਂ ਕੁਝ ਖੋ ਨਹੀਂ ਸਕਦਾ। ਉਹਦੀ ਮਿਹਰ ਦੀ ਹੋਵੇ ਜੇ ਨਜ਼ਰ, ਤਾਂ ਉਹ ਵੀ ਹੋ ਜਾਂਦਾ ਜੋ ਕਦੇ ਹੋ ਨਹੀਂ ਸਕਦਾ। ਤੇ ਅਕਲਾਂ ਵਾਲੇ ਤੁਰ ਗਏ ਇੱਥੋਂ ਖਾਲੀ ਪੱਲਿਆਂ ਨਾਲ, ਮੈਂ ਰੱਬ ਘੁੰਮਦਾ ਵੇਖਿਆ ਹਾਏ ਝੱਲ ਵਲੱਲਿਆਂ ਨਾਲ। ਤੇ ਬੜਾ ਇਸ਼ਕ ਇਸ਼ਕ ਤੂੰ ਕਰਦਾ ਏਂ, ਕਦੇ ਇਸ਼ਕ ਦਾ ਗੁੰਝਲ ਖੋਲ ਤਾਂ ਸਹੀ। ਤੈਨੂੰ ਮਿੱਟੀ ਵਿੱਚ ਨਾ ਰੋਲ ਦੇਵੇ, ਦੋ ਪਿਆਰ ਦੇ ਬੋਲ ਬੋਲ ਤਾਂ ਸਹੀ। ਤੇ ਸੁੱਖ ਘੱਟ ਤੇ ਦਰਦ ਹਜ਼ਾਰ ਮਿਲਣ, ਸੁੱਖ ਘੱਟ ਤੇ ਦਰਦ ਹਜ਼ਾਰ ਮਿਲਣ, ਕਦੇ ਇਸ਼ਕ ਨੂੰ ਤੱਕੜੀ ਤੋਲ ਤੇ ਸਹੀ। ਉਹ ਤੇਰੀ ਹੱਸਦੀ ਅੱਖ ਵੀ ਭਿੱਜ ਜਾਵੇਗੀ, ਕਦੀ ਸਾਨੂੰ ਅੰਦਰੋਂ ਫਰੋਲ ਤਾਂ ਸਹੀ। ਹੈ ਕਦੀ ਸਾਨੂੰ ਅੰਦਰੋਂ ਫਰੋਲ ਤੇ ਸਹੀ। ਸੱਜਣਾ ਜੇ ਤੂੰ ਹਾਸੇ ਦਿੱਤੇ, ਦੁੱਖ ਵੀ ਅੱਛੇ ਖਾਸੇ ਦਿੱਤੇ। ਲੋਕਾਂ ਨੇ ਤਾਂ ਗੱਲ ਕੀਤੀ, ਤੂੰ ਤਾਂ ਖੋਲ ਖੁਲਾਸੇ ਦਿੱਤੇ। ਬੰਦੇ ਉੱਤੋਂ ਉੱਤੋਂ ਸਾਂਝ ਬਣਾਈ ਰੱਖਦੇ, ਢਿੱਡੋਂ ਹੋ ਕੇ ਠਰਦਾ ਹੀ ਕੋਈ ਨਹੀਂ। ਉਹ ਗੱਲਾਂ ਮੂੰਹ ਦੀਆਂ ਨੇ ਅੱਜ ਦੁਨੀਆ ਤੇ, ਪਿੱਛੇ ਕਿਸੇ ਦੇ ਅੱਜ ਮਰਦਾ ਹੀ ਕੋਈ ਨਹੀਂ। ਕਿਸੇ ਇੱਕ ਦੇ ਨਾਲ ਨਿਭਾ ਕੇ ਰੱਖ, ਹਰ ਕਿਸੇ ਦੇ ਉੱਤੇ ਡੁੱਲ ਨਹੀਂ। ਨਸਲੀ ਨਾਲ ਜੇ ਯਾਰੀ ਲਾਈ ਹੋਵੇ, ਬੰਦਾ ਜਾਂਦਾ ਐਵੇਂ ਰੁੱਲ ਨਹੀਂ। ਤੇ ਯਾਰ ਪਿੱਛੇ ਨੱਚਣਾ ਪੈ ਜਾਂਦਾ ਏ, ਇਸ ਗੱਲ ਦੀ ਮੈਨੂੰ ਭੁੱਲ ਨਹੀਂ। ਸਾਰਾ ਜੱਗ ਬੁੱਲ੍ਹਿਆ ਇੱਕ ਪਾਸੇ, ਮੇਰੇ ਸੋਹਣੇ ਯਾਰ ਦਾ ਕੋਈ ਮੁੱਲ ਨਹੀਂ। ਹਾਏ ਮੇਰੇ ਸੋਹਣੇ ਯਾਰ ਦਾ ਕੋਈ ਮੁੱਲ ਨਹੀਂ।
ਤੇ ਇਹਦੀ ਲਾਪਰਵਾਹੀ ਦੇ ਕਿਆ ਕਹਿਣੇ, ਆਵਾਜ਼ਾਂ ਮੌਤ ਨੂੰ ਮਾਰਦੀ ਜ਼ਿੰਦਗੀ ਏ। ਬਿਨਾਂ ਯਾਦ ਸਰਕਾਰ ਦੀ ਸੈਫ ਸਾਈਆਂ, ਕਿਸੇ ਕੰਮ ਨਾ ਕਾਰ ਦੀ ਜ਼ਿੰਦਗੀ ਏ। ਕਾਹਦੇ ਫਕਰ ਤੇ ਮਾਨ ਨਿਧਾਨ ਕਰੀਏ, ਦਿਨ ਦੋ ਚਾਰ ਦੀ ਜ਼ਿੰਦਗੀ ਏ। ਤੇ ਅਸਾਂ ਨਹੀਂ ਗੁਜ਼ਾਰਿਆ ਜ਼ਿੰਦਗੀ ਨੂੰ, ਸਾਨੂੰ ਪਈ ਗੁਜ਼ਾਰਦੀ ਜ਼ਿੰਦਗੀ ਏ। ਹਾਏ ਸਾਨੂੰ ਪਈ ਗੁਜ਼ਾਰਦੀ ਜ਼ਿੰਦਗੀ ਏ। ਤੇ ਸਹਿ ਲਏ ਝਿੜਕਾਂ ਮਾਪਿਆਂ ਦੀਆਂ, ਪਰ ਖੋਲੀ ਨਾ ਸੀਤੇ ਬੁੱਲਾਂ ਨੂੰ। ਲੱਖ ਤਰਸੀ ਚਾ ਭਾਵੇਂ ਤੱਕ ਤੱਕ ਕੇ, ਪਰ ਤੋੜੀ ਨਾ ਸੋਹਣੇ ਫੁੱਲਾਂ ਨੂੰ। ਤੇ ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ, ਉਹ bulleh shah ਰੰਗ ਮੁਰਸ਼ਦ ਵਾਲਾ, ਹਾਏ ਕਿਸੇ ਕਿਸੇ ਨੂੰ ਚੜ੍ਹਦਾ, ਕਿਸੇ ਕਿਸੇ ਨੂੰ ਚੜ੍ਹਦਾ। ਮੱਤਾਂ ਕਿਸੇ ਨੂੰ ਦੇਣੀਆਂ ਸੌਖੀਆਂ ਨੇ, ਖੁਦ ਅਮਲ ਤੇ ਕਰਦਾ ਹੀ ਕੋਈ ਨਹੀਂ। ਸਾਰੀ ਜ਼ਿੰਦਗੀ ਘਾਟੇ ਸੱਜਣਾ ਤੇ, ਇੱਥੇ ਬੁੱਲਿਆ ਜਰਦਾ ਹੀ ਕੋਈ ਨਹੀਂ। ਤੇ ਫਿਕਰ ਕਰਿੰਦੇ ਬਾਵਰੇ ਤੇ ਜ਼ਿਕਰ ਕਰਿੰਦੇ ਸਾਧ, ਉੱਠ ਫਰੀਦਾ ਜ਼ਿਕਰ ਕਰ, ਫਿਕਰ ਕਰੇਗਾ ਆਪ। ਚੱਲ ਮੁਰੀਦਾ ਉੱਥੇ ਚੱਲੀਏ, ਜਿੱਥੇ ਕੋਈ ਨਾ ਆਪਣਾ ਹੋਵੇ, ਨਾ ਸਾਨੂੰ ਕੋਈ ਗਲ ਨਾਲ ਲਾਵੇ, ਨਾ ਮੋਇਆਂ ਤੇ ਰੋਵੇ। Bulleh Shah ਰੰਗ ਚੜ੍ਹ ਜਾਂਦੇ ਨੇ, ਚੜ੍ਹਦੇ ਚੜ੍ਹਦੇ ਚੜ੍ਹਦੇ, ਜੋ ਰੰਗ ਸੱਜਣ ਕੱਚੇ ਹੁੰਦੇ, ਉਹ ਰੰਗ ਕਦੀ ਨਹੀਂ ਖੜਦੇ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਉਹ Bulleh Shah ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਪਰ ਉਸ ਦੀ ਸੰਗਤ ਨੂੰ ਕਦੇ ਬੇਕਾਰ ਨਾ ਸਮਝੀ। ਦੇਖ ਉਜੜਦੀ ਕਿਸੇ ਦੀ ਕੁੱਲੀ, ਛੱਡ ਦੇ ਜਸ਼ਨ ਮਨਾਉਣਾ, ਤੇਰੇ ਨਾਲ ਪਤਾ ਨਹੀਂ ਬੁੱਲਿਆ ਹਾਲੇ ਕੀ ਕੀ ਹੋਣਾ। ਤੇ ਕੰਬਲੀ ਸੜੀ ਫਕੀਰ ਦੀ, ਹੱਸਿਆ ਤਾੜੀ ਮਾਰ, ਆਖੇ ਇਹ ਵੀ ਲੈ ਗਿਆ ਮੋਢਿਆਂ ਉੱਤੋਂ ਭਾਰ, ਹਾਏ ਮੋਢਿਆਂ ਉੱਤੋਂ ਭਾਰ। ਉਮੀਦ ਕਰਦਾ ਦੋਸਤੋ, ਇਹ ਰੂਹਾਨੀ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।